ਲਓ ਜੀ, ਸਾਡੇ ਚੈਨਲ ਨੂੰ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ 1914-15 ਦੇ ਮਹਾਨ ਮਹਾਂਪੁਰਖ ਸੱਚਖੰਡ ਵਾਸੀ ਬਾਬਾ ਵਿਸਾਖਾ ਸਿੰਘ ਜੀ ਤੇ ਉਹਨਾਂ ਦੇ ਚਰਨ ਸੇਵਕ ਡਾਕਟਰ ਸੰਤ ਸਿੰਘ ਜੀ, ਬਾਬਾ ਸੰਤ ਸਿੰਘ ਜੀ। ਅੱਜ ਉਹਨਾਂ ਦਾ ਸਾਲਾਨਾ ਬਰਸੀ ਸਮਾਗਮ ਵੱਡੀ ਧੂਮਧਾਮ ਦੇ ਵੱਡੀ ਸ਼ਰਧਾ ਨਾਲ ਮਨਾਇਆ ਜਾ ਰਿਹਾ। ਦੇਸ਼ ਵਿਦੇਸ਼ ਤੋਂ ਇੱਥੇ ਸੰਗਤਾਂ ਪਹੁੰਚ ਰਹੀਆਂ ਨੇ, ਦੇਖ ਰਹੀਆਂ ਨੇ। ਤੇ ਆਓ ਇਸ ਤੋਂ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ ਮਹਾਂਪੁਰਖਾਂ ਦਾ ਜਿਹੜਾ ਜਨਮ ਸਥਾਨ ਹੈ, ਰਾਣਾ ਅਲੀਪੁਰ ਦੇ ਨਾਲ ਕੁਲਵੰਤ ਸਿੰਘ ਪੱਟੀ, ਜ਼ਿਲ੍ਹਾ ਤਰਨਤਾਰਨ।
ਇਨਕਲਾਬ ਇਨਕਲਾਬ ਦੇਸ਼ ਭਗਤ ਸੰਤ ਬਾਬਾ ਵਿਸਾਖਾ ਸਿੰਘ ਜੀ ਦੇਸ਼ ਭਗਤ ਸੰਤ ਬਾਬਾ ਵਿਸਾਖਾ ਸਿੰਘ ਜੀ
ਜਿੰਦਾਬਾਦ! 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 ਜਿੰਦਾਬਾਦ!
ਅੱਜ ਮਹਾਨ ਦੇਸ਼ ਭਗਤ ਸ੍ਰੀ ਸੰਤ ਬਾਬਾ ਵਿਸਾਖਾ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਚਰਨ ਸੇਵਕ ਡਾਕਟਰ ਸੰਤ ਸਿੰਘ ਜੀ, ਉਹਨਾਂ ਦੀ ਅੱਜ ਬਰਸੀ, ਸਾਲਾਨਾ ਬਰਸੀ ਮਨਾਈ ਗਈ ਆ।
ਦੱਸਾਂਗੇ ਕਿ ਕਿਉਂਕਿ ਮਹਾਂਪੁਰਖ ਬਾਬਾ ਸੰਤ ਸਿੰਘ ਜੀ ਜਿਹੜੇ ਆ, ਇਹ ਬਾਬੇ ਵਿਸਾਖਾ ਸਿੰਘ ਜੀ ਕੋਲੇ ਸੇਵਾ ਕਰਨ ਬਾਬੇ ਤਪ ਸਥਾਨ ਤੇ ਪਹੁੰਚੇ ਸੀ।
ਸੰਤ ਸਿੰਘ ਜੀ ਦੀ ਬਰਸੀ ਆ ਜੀ। ਇਹ ਬੜੇ ਸ਼ਰਧਾ ਪਿਆਰ ਨਾਲ ਸਾਰੇ ਨਗਰ ਦੀ ਸੰਗਤ ਰਲ ਕੇ, ਦੇਸ਼ਾਂ ਵਿਦੇਸ਼ਾਂ ਦੀ ਸੰਗਤ ਰਲ ਕੇ ਮਨਾ ਰਹੀ ਆ। ਕੱਲ੍ਹ ਨਗਰ ਕੀਰਤਨ ਸੀ, ਅੱਜ ਦੀਵਾਨ ਲੱਗੇ ਆ। ਅਸੀਂ ਸਾਰੀ ਸੰਗਤ ਨੂੰ ਜੀ ਆਇਆਂ ਆਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।
ਅੱਜ ਦੇ ਸਮਾਗਮਾਂ ਵਿੱਚ ਸੰਤ ਬਾਬਾ ਡਾਕਟਰ ਸੰਤ ਸਿੰਘ ਜੀ ਦੇ ਸਾਲਾਨਾ ਬਰਸੀ ਸਮਾਗਮ, ਜੋ ਕਿ 38ਵੀਂ ਬਰਸੀ ਸੰਤ ਬਾਬਾ ਘੋਲਾ ਸਿੰਘ ਜੀ ਸਰਹਾਲੀ ਸਾਹਿਬ ਵੱਲੋਂ ਅਤੇ ਗੁਰਦੁਆਰਾ ਜਨਮ ਸਥਾਨ ਦਦੇਹਰ ਸਾਹਿਬ ਵੱਲੋਂ ਅਤੇ ਸਮੂਹ ਦਦੇਹਰ ਸਾਹਿਬ ਦੀਆਂ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ। ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ।
ਅੰਮ੍ਰਿਤਸਰ, ਪਰ ਉਹ ਅਜੇ ਤੁਰਿਆ ਨਹੀਂ, ਇੱਥੇ ਲੰਮੇ ਪਿਆ ਮੰਜੇ ਦੇ ਉੱਤੇ, ਪਰ ਉਹਨੂੰ ਇੰਨਾ ਪਤਾ ਵਾ ਵੀ ਉੱਥੇ ਜ਼ਰੂਰੀ ਕੰਮ ਪਿਆ ਵਾ। ਉਹਨੂੰ ਕਹਿੰਦੇ ਜਗਿਆਸੂ, ਜਿਹਦੇ ਮਨ ਨੂੰ ਪਤਾ ਵਾ ਵੀ ਰੱਬ ਤੱਕ ਪਹੁੰਚਣਾ ਵਾ, ਪਰ ਉਹ ਕਰਦਾ ਕੱਖ ਨਹੀਂ ਆ, ਬਸ ਇੰਨਾ ਕੁ ਸੋਚੀ ਜਾਂਦਾ ਵੀ ਰੱਬ ਤੱਕ ਪਾਣਾ, ਰੱਬ ਤੱਕ ਜਾਣਾ, ਰੱਬ ਤੱਕ ਜਾਣਾ। ਉਹਨੂੰ ਕਹਿੰਦੇ ਜਗਿਆਸੂ।
ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਕਿਆ ਜਾਣਾ ਕਿਵ ਮਰਾਂਗੇ, ਕੈਸਾ ਮਰਨਾ ਹੈ, ਜੇਕਰ ਸਾਹਿਬ ਮਨੋ ਨਾ ਵਿਸਰੇ, ਜੇਕਰ ਸਾਹਿਬ ਮਨੋ ਨਾ ਵਿਸਰੇ, ਤਾਂ ਸਹੇਲਾ ਮਰਨਾ ਹੋਏ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ, ਜਪਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਸੱਤੇ ਬਾਰ ਬਣੀ ਮਨਕਾਰੇ, ਪਛ ਪਛੋਨੰਗ ਨਾਮ ਮਿਰਾਵੇ, ਸਰਬ ਸਮੇ ਸਰਬ ਕੋ ਪਾਰੇ। ਹੇ ਪੋਤ ਹੈ ਜਨਮੈ ਥਰਮੈ ਪਰਮੇ ਕਰ ਕੇਰੀ ਕਰਮ ਵਿਚਾਰੇ, ਦੀਨ ਦਿਆਲ ਦਿਆਲ ਦੋਖ ਦੇਖ ਹੈ ਪਰ ਦੇਖ ਨ ਹਾਰੇ। ਬੇਨਤੀ ਮੇਰੀ ਹੈ ਬੇਨਤੀ ਸੰਗ ਦੇ ਗੁਰਾਂ ਦੀ, ਕਹਿ ਦਿਓ ਵਾਹਿਗੁਰੂ ਵਾਹਿਗੁਰੂ। ਦਿਲ ਸ਼ੀਸ਼ਾ ਅੰਦਰੋਂ ਤਾਰਾ, ਟੁੱਟੇ ਜੁੜਦੇ ਨਹੀਂ ਦੁਬਾਰਾ। ਸ਼ੀਸ਼ਾ ਅੰਦਰੋਂ ਤਾਰਾ, ਟੁੱਟੇ ਜੁੜਦੇ ਨਹੀਂ ਦੁਬਾਰਾ। ਕਰ ਲੈ ਅਜੇ ਸੋਹਣਿਆ ਚਾਰਾ, ਅਜੇ ਸੋਹਣਿਆ ਚਾਰਾ, ਜ਼ਿੰਦਗੀ ਮੁੱਕਦੀ ਜਾਂਦੀ ਏ। ਇਹ ਜੋਬਨ ਫੁੱਲ ਕਿਆਰੀ ਵੀਰ ਨਾ ਸੁੱਕਦੀ ਜਾਂਦੀ ਏ। ਜੋਬਨ ਫੁੱਲ ਕਿਆਰੀ ਵੀਰ ਨਾ ਸੁੱਕਦੀ ਜਾਂਦੀ ਏ।
ਕਰ ਕੁਝ ਹੋਸ਼ ਖੋਲ ਲੈ ਅੱਖਾਂ, ਇੱਥੋਂ ਤੁਰ ਗਏ ਆ ਕੇ ਲੱਖਾਂ, ਤੈਨੂੰ ਹੁਣ ਰੱਬ ਦੀਆਂ ਰੱਖਾਂ, ਹੁਣ ਰੱਬ ਦੀਆਂ ਰੱਖਾਂ, ਸਿਮਰਨ ਕਰ ਲੈ ਬਾਣੀ ਦਾ। ਇੱਥੇ ਉੱਥੇ ਇਹੋ ਇੱਕ ਸਹਾਰਾ ਪ੍ਰਾਣੀ ਦਾ, ਇੱਥੇ ਉੱਥੇ ਇਹੋ ਇੱਕ ਸਹਾਰਾ ਪ੍ਰਾਣੀ ਦਾ। ਅੱਖੀਓਂ ਨੀਰ ਹੈ ਚੋ ਚੋ ਪੈਂਦਾ, ਸਿਰ ਨਾ ਇੱਕ ਥਾਂ ਟਿਕ ਕੇ ਰਹਿੰਦਾ। ਹੁਣ ਤਾਂ ਹਰ ਕੋਈ ਇਹੋ ਕਹਿੰਦਾ, ਹਰ ਕੋਈ ਇਹੋ ਕਹਿੰਦਾ, ਬਸ ਹੁਣ ਕੂਚ ਤਿਆਰੀ ਏ। ਇੱਥੋਂ ਤੁਰ ਜਾਊਗਾ ਕਰਕੇ ਕੂੜੇ ਵਣਜ ਵਪਾਰੀ ਏ, ਤੁਰ ਜਾਊਗਾ ਕਰਕੇ ਕੂੜੇ ਵਣਜ ਵਪਾਰੀ ਏ। ਜੇ ਤੀਰ ਕਮਾਨੋਂ, ਕੇਰਾਂ ਨਿਕਲੀ ਗੱਲ ਜ਼ੁਬਾਨੋਂ, ਹੋਵੇ ਬੰਦਾ ਗਿਆ ਜਹਾਨੋਂ, ਬੰਦਾ ਗਿਆ ਜਹਾਨੋਂ, ਕੁਝ ਵੀ ਆ ਕੇ ਦੱਸਦਾ ਨਹੀਂ। ਵਾਲਾ ਵਿੱਚ ਸਵਰਗਾਂ ਵਸਦਾ ਨਹੀਂ, ਕੂੜੇ ਕਰਮਾਂ ਵਾਲਾ ਵਿੱਚ ਸਵਰਗਾਂ ਵਸਦਾ ਨਹੀਂ।
ਓਏ ਤੂੰ ਜੀਵਨ ਸਫਲ ਬਣਾ ਲੈ, ਬਿਰਤੀ ਗੁਰ ਚਰਨਾਂ ਨਾਲ ਲਾ ਲੈ। ਜੀਵਨ ਸਫਲ ਬਣਾ ਲੈ, ਬਿਰਤੀ ਗੁਰ ਚਰਨਾਂ ਨਾਲ ਲਾ ਲੈ, ਕਰਕੇ ਨੇਕੀ ਕਰਮ ਕਮਾ ਲੈ, ਨੇਕੀ ਕਰਮ ਕਮਾ ਲੈ, ਕੋਮਲ ਤੂੰ ਅਣਜਾਣ ਨਹੀਂ। ਸੇਵਾ ਸਿਮਰਨ ਬੰਦਗੀ ਬਿਨ ਤੂੰ ਕੋਈ ਇਨਸਾਨ ਨਹੀਂ। ਸੇਵਾ ਸਿਮਰਨ ਬੰਦਗੀ ਬਿਨ ਤੂੰ ਕੋਈ ਇਨਸਾਨ ਨਹੀਂ। ਸੇਵਾ ਸਿਮਰਨ ਬੰਦਗੀ ਬਿਨ ਤੂੰ ਕੋਈ ਇਨਸਾਨ ਨਹੀਂ। ਹੋ ਹੋ।
ਚੰਗੇ ਕਥਾਵਾਚਕ, ਚੰਗੇ ਚੰਗੇ ਸੰਤ ਮਹਾਂਪੁਰਖ ਪੈਦਾ ਹੋਏ ਆ। ਮੇਰੀ ਔਕਾਤ ਬਹੁਤ ਛੋਟੀ ਆ, ਮੈਂ ਬਹੁਤ ਛੋਟਾ ਜਿਹਾ ਢਾਡੀ ਆ, ਮੇਰਾ ਜੀਵਨ ਬਹੁਤ ਛੋਟਾ ਜਿਹਾ, ਮੈਂ ਇੰਨੀ ਔਕਾਤ ਦਾ ਮਾਲਕ ਨਹੀਂ ਵੀ ਤੁਹਾਨੂੰ ਮੱਤਾਂ ਦੇ ਸਕਾਂ। ਵੈਸੇ ਵੀ ਸੰਗਤ ਨੂੰ ਕੋਈ ਬੰਦਾ ਮੱਤ ਨਹੀਂ ਦੇ ਸਕਦਾ, ਕੋਈ ਰਾਗੀ ਆ, ਢਾਡੀ ਆ, ਕਥਾਵਾਚਕ ਆ, ਕਿੱਡਾ ਵੀ ਕੋਈ ਬੁਲਾਰਾ ਫੰਨੇ ਖਾਂ ਤੁਰਿਆ ਫਿਰੇ ਨਾ, ਉਹ ਇਹ ਆਖਿਆ ਵੀ ਮੈਂ ਸੰਗਤ ਨੂੰ ਮੱਤਾਂ ਦੇਣ ਆਇਆ। ਆਹ ਸਟੇਜ ਇਦਾਂ ਦੀ ਹੁੰਦੀ ਆ, ਇਹ ਉਸਰਨ ਲੱਗੇ ਤੇ ਬਹੁਤ ਉਸਰ ਜੇ। ਕਦੀ ਰੇਤ ਦੀ ਕੰਧ ਵੇਖੀ ਬਣਦੀ? ਜੇ ਰੇਤ ਦੀ ਕੰਧ ਬਣ ਤੇ ਆਵੇ ਤੇ ਭਾਵੇਂ ਜਿੱਥੇ ਮਰਜ਼ੀ ਲੈ ਜਾਓ, ਜੇ ਪੈਰਾਂ ਤੋਂ ਨਿਕਲਣ ਤੇ ਆਵੇ ਤੇ ਫਿਰ ਪੈਰ ਨਹੀਂ ਲੱਗਦੇ, ਮਿੰਟੋ ਮਿੰਟ ਨਿਕਲਦੀ ਜਾਂਦੀ ਹੁੰਦੀ। ਆਹ ਵਾ ਰੇਤ ਦੀ ਕੰਧ, ਉਸਰੇ ਤੇ ਮੇਰੇ ਵਰਗੇ ਨਿਕੰਮੇ ਬੰਦੇ ਵੀ ਤਾਂ ਚਲੇ ਜਾਂਦੇ ਆ, ਜਦੋਂ ਪੈਰਾਂ ਤੋਂ ਨਿਕਲਣ ਆਵੇ ਤੇ ਵੱਡੇ ਵੱਡੇ ਕਲੌਂਤ ਵੀ ਇੱਥੇ ਢਹਿ ਜਾਂਦੇ ਆ। ਇਸ ਕਰਕੇ ਡਰ ਭਉ ਗੁਰੂ ਦਾ ਤੇ ਡਰ ਭਉ ਗੁਰੂ ਕੀ ਸੰਗਤ ਦਾ। ਇਸ ਤੋਂ ਪਹਿਲਾਂ ਸਤਿਕਾਰਯੋਗ ਦੇਸ਼ ਭਗਤ ਸੰਤ ਬਾਬਾ ਵਿਸਾਖਾ ਸਿੰਘ ਜੀ, ਤਿੰਨਾਂ ਦੇ ਤਪ ਸਥਾਨ ਉੱਤੇ ਮੈਂ ਢਾਡੀ ਜਥੇ ਸਮੇਤ ਪਿਛਲੇ ਸਾਲ ਹਾਜ਼ਰੀ ਭਰੀ ਸੀ। ਉਥੋਂ ਦੀ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਸਰਬਜੀਤ ਸਿੰਘ ਹੁਣਾਂ ਵੱਲੋਂ, ਸਰਦਾਰ ਜਸਵੀਰ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਵੱਲੋਂ ਬੇਅੰਤ ਅਸੀਸਾਂ ਦੇ ਕੇ ਨਵਾਜਿਆ ਗਿਆ। ਸਤਿਕਾਰਯੋਗ ਮਹਾਂਪੁਰਖ ਬਾਬਾ ਘੋਲਾ ਸਿੰਘ ਜੀ ਉਹਨਾਂ ਵੱਲੋਂ ਬੇਅੰਤ ਅਸੀਸਾਂ ਨੇ। ਸਤਿਕਾਰਯੋਗ ਮਹਾਂਪੁਰਖ ਬਾਬਾ ਗਿਆਨ ਸਿੰਘ ਜੀ ਉਹਨਾਂ ਵੱਲੋਂ ਬੇਅੰਤ ਅਸੀਸਾਂ ਨੇ। 23 ਤਰੀਕ ਨੂੰ ਮਨਿਆਲੇ ਬਹੁਤ ਵੱਡਾ ਸਾਲਾਨਾ ਜੋੜ ਮੇਲਾ, ਢਾਡੀ ਜਥੇ ਨੇ ਉੱਥੇ ਵੀ ਹਾਜ਼ਰੀ ਭਰਨੀ ਹੈ 23 ਤਰੀਕ ਨੂੰ। ਸੋ ਉੱਥੇ ਵੀ ਢਾਡੀ ਜਥੇ ਨੇ ਹਾਜ਼ਰੀ ਭਰਨੀ ਹੈ। ਸਤਿਕਾਰਯੋਗ ਬਾਬਾ ਸ਼ਿੰਦਰ ਸਿੰਘ ਜੀ ਉਹਨਾਂ ਦੇ ਡੇਰੇ ਤੋਂ, ਉਹਨਾਂ ਦੇ ਦਲ ਪੰਥ ਤੋਂ ਆਏ ਸੇਵਾਦਾਰ ਵੀਰਾਂ ਵੱਲੋਂ ਵੱਡਾ ਮਾਣ ਤੇ ਸਨਮਾਨ ਦੇ ਕੇ ਨਵਾਜਿਆ ਗਿਆ। ਮੇਰੇ ਬਹੁਤ ਹੀ ਸਤਿਕਾਰਯੋਗ ਤੁਹਾਡੇ ਪੰਥ ਦਾ ਨਾਮਵਰ ਕਵੀਸ਼ਰੀ ਜਥਾ ਵੀਰ ਭੁਪਿੰਦਰ ਸਿੰਘ ਜੀ, ਜਿਨ੍ਹਾਂ ਨੇ ਬੜਾ ਪਿਆਰ ਦਿੱਤਾ, ਸਨਮਾਨ ਦਿੱਤਾ, ਬੇਅੰਤ ਮਾਇਆ। ਕਿਤੇ ਤੁਰੇ ਜਾਂਦੇ ਸਾਂ, ਮੈਨੂੰ ਅੱਗੋਂ ਮਿਲ ਪਏ, ਕਹਿੰਦੇ ਵੀ ਤੁਸੀਂ ਚਲੇ ਜਾਣਾ ਵਾਪਸ। ਮੈਂ ਕਿਹਾ ਜੀ ਚਲੇ ਜਾਣਾ। ਉਹਨਾਂ ਨੇ ਆਹ ਪ੍ਰੋਗਰਾਮ ਤਕਰੀਬਨ 10 ਮਹੀਨੇ ਪਹਿਲਾਂ ਸਾਨੂੰ ਜਰਮਨ ਨੋਟ ਕਰਵਾਇਆ ਸੀ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ, ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹਾਂ। ਇਤਿਹਾਸ ਭੇਟ ਜਿੰਨੀ ਵੀ ਮਾਇਆ ਦੇਣੀ ਆ ਉਹਨਾਂ ਦੇ ਪਰਿਵਾਰ ਨੇ ਦੇਣੀ ਆ। ਉਹਨਾਂ ਦੇ ਬੇਟੇ ਦਾ ਜਨਮ ਦਿਨ ਵੀ ਮੁਬਾਰਕ ਹੈ ਭਾਈ, ਸਾਰੇ ਪਰਿਵਾਰ ਨੂੰ ਗੁਰੂ ਪਾਤਸ਼ਾਹ ਕਿਰਪਾ ਕਰਨ, ਤੰਦਰੁਸਤੀ ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਆਓ ਇਤਿਹਾਸ।
ਦੇ ਪੰਨਿਆਂ ਨਾਲ ਵੀ ਜੁੜ ਗਈ ਤੇ ਇੱਕ ਵਾਰ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ ਹਰ
ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ ਹਰ,
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ,
ਰਾਮ ਨਾਮ ਜਪ ਲਾ ਹਰ,
ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ।